ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਫਤਿਹ ਪ੍ਰਵਾਨ ਕਰੋ ਅਤੇ ਨਾਲ ਦੀ ਨਾਲ ਬੇਨਤੀ ਵੀ ਪ੍ਰਵਾਨ ਕਰੋ। ਅਸੀਂ ਪ੍ਰਭ ਆਸਰਾ ਟਰਸਟ ਵੱਲੋਂ ਚਲਾਏ ਜਾ ਰਹੇ ਬਹੁਤ ਵੱਡੇ ਕਾਰਜ ਦੀ ਉਸ ਮਹਾਨ ਧਰਤੀ ਤੇ ਖੜੇ ਹਾਂ, ਜਿੱਥੇ ਦਿਮਾਗੀ ਤੌਰ ਤੇ ਪਰੇਸ਼ਾਨ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਸਾਡੇ ਬਜ਼ੁਰਗ ਚਾਰ ਸੌ ਤੋਂ ਵੀ ਵੱਧ ਗਿਣਤੀ ਦੇ ਵਿੱਚ ਸੰਭਾਲੇ ਜਾ ਰਹੇ ਆ। ਇਸ ਬਹੁਤ ਵੱਡੀ ਸੰਸਥਾ ਦੇ ਵਿੱਚ ਪੰਜਾਬ ਸਰਕਾਰ ਇਹਨਾਂ ਨੂੰ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਤੰਗ ਕਰਦੀ ਆ ਰਹੀ ਹੈ। ਸਰਕਾਰ ਦਾ ਅੱਤ ਸਿਰ ਦੇ ਉੱਤੋਂ ਪਾਣੀ ਲੰਘਣ ਵਾਂਗ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਤੇ ਇਸ ਮਹਾਨ ਸੰਸਥਾ ਦੇ ਵਿੱਚ ਬਿਜਲੀ ਦਾ ਕਨੈਕਸ਼ਨ ਜਿਹੜਾ ਹੈਗਾ ਉਹ ਵੀ ਕੱਟ ਦਿੱਤਾ ਗਿਆ। ਬਿੱਲ ਦਿੱਤੇ ਗਏ, ਪਰ ਉਸ ਤੋਂ ਬਾਅਦ ਜੁਰਮਾਨੇ ਲਾਏ ਗਏ, ਫੇਰ ਬਿੱਲ ਦਿੱਤੇ ਗਏ, ਜੁਰਮਾਨੇ ਲਾਏ ਗਏ, ਸਰਚਾਰਜ ਲਾਏ ਗਏ। ਇਸ ਬਹੁਤ ਵੱਡੀ ਬਿਲਡਿੰਗ ਦੇ ਉੱਤੇ ਕਰੋੜਾਂ ਰੁਪਈਆਂ ਦਾ ਟੈਕਸ ਮੰਗਿਆ ਜਾ ਰਿਹਾ। ਕਿੰਨੀ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਇੱਕ ਪਾਸੇ ਪੰਜਾਬ ਵਾਸੀਆਂ ਨੂੰ ਮੁਫਤ ਬਿਜਲੀ ਦੇ ਰਹੀ ਹੈ, ਪਰ ਇੱਥੇ ਚਾਰ ਸੌ ਉਹ ਲੋਕ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਸੀ, ਜਿਨ੍ਹਾਂ ਕੋਲ ਖਾਣ ਲਈ ਭੋਜਨ ਲਈ ਨਹੀਂ ਸੀ, ਜਿਨ੍ਹਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ, ਉਹਨਾਂ ਨੂੰ ਇੱਥੇ ਸਾਰਿਆਂ ਨੂੰ ਘਰ ਵਰਗਾ ਮਾਹੌਲ ਦਿੱਤਾ ਜਾ ਰਿਹਾ ਹੈ। ਤਾਂ ਕੀ ਉਹਨਾਂ ਚਾਰ ਸੌ ਲੋਕਾਂ ਦਾ ਕੋਈ ਹਿੱਸਾ ਨਹੀਂ ਬਣਦਾ? ਜੇ ਪੰਜ ਪੰਜ ਜਣਿਆਂ ਦੀ ਵੀ ਆਪਾਂ ਗੱਲ ਕਰੀਏ, ਪੰਜਾਹ ਪੰਜਾਹ ਯੂਨਿਟ ਵੀ ਬਿਜਲੀ ਮਾਫ ਸਰਕਾਰ ਕਰੇ ਤਾਂ ਪੰਜ ਜਣਿਆਂ ਮਗਰ ਦੋ ਸੌ ਯੂਨਿਟ ਬਿਜਲੀ ਦੇ ਬਣ ਜਾਂਦੇ ਆ। ਪਰ ਸਰਕਾਰ ਨੇ ਨਾ ਕੇਵਲ ਕਨੈਕਸ਼ਨ ਕੱਟਿਆ, ਬਲਕਿ ਇੱਥੇ ਬਣੀਆਂ ਹੋਈਆਂ ਇਮਾਰਤਾਂ ਦੇ ਉੱਤੇ ਲੱਖਾਂ ਕਰੋੜਾਂ ਰੁਪਇਆਂ ਦਾ ਟੈਕਸ ਜਿਹੜਾ ਇਸ ਸੰਸਥਾ ਤੋਂ ਮੰਗਿਆ ਜਾ ਰਿਹਾ। ਇਹ ਉਹ ਸੰਸਥਾ ਹੈ ਜਿੱਥੇ ਪੰਜਾਬ ਦੇ ਕਿਰਤੀ ਲੋਕ ਆਪਣੀ ਜੇਬ ਦੇ ਵਿੱਚੋਂ ਦਸਵੰਧ ਕੱਢ ਕੇ ਇਸ ਸੰਸਥਾ ਦੇ ਨਾਲ ਖਲੋਤੇ ਹੈ। ਔਰ ਇਸ ਸੰਸਥਾ ਦੇ ਵਿੱਚ ਦੂਜੇ ਪਾਸੇ ਕਿੱਡੀ ਵੱਡੀ ਸ਼ਰਮ ਦੀ ਗੱਲ ਹੈ ਕਿ ਸਰਕਾਰ ਹਰ ਦੂਜੇ ਤੀਜੇ ਦਿਨ ਇੱਥੇ ਨਿਆਸਰਿਆਂ ਨੂੰ ਆਸਰਾ ਦੇਣ ਲਈ ਸਰਕਾਰ ਦੇ ਅਫਸਰ ਚਿੱਠੀਆਂ ਲਿਖ ਕੇ ਉਹਨਾਂ ਨੂੰ ਭੇਜ ਰਹੇ ਹੈ, ਕਿਉਂਕਿ ਸਰਕਾਰ ਕੋਲੇ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ। ਇਹਨਾਂ ਸਾਰੀਆਂ ਗੱਲਾਂ ਦੀ ਬਾਬਤ ਨੌਂ ਤਰੀਕ ਨੂੰ ਸਮਾਜ ਸੇਵੀ ਸੰਸਥਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਤੇ ਹੋਰ ਜਨਤਕ ਜਥੇਬੰਦੀਆਂ ਨੂੰ ਪ੍ਰਭ ਆਸਰਾ ਟਰਸਟ ਕੁਰਾਲੀ ਦੇ ਵਿੱਚ ਆਉਣ ਦੀ ਬੇਨਤੀ ਕਰਦੇ ਹਾਂ। ਉਸ ਦਿਨ ਇੱਥੇ ਅਗਲਾ ਪ੍ਰੋਗਰਾਮ ਸਰਕਾਰ ਦੇ ਨਾਲ ਇਹ ਲੜਾਈ ਲੜਨ ਲਈ ਉਲੀਕਿਆ ਜਾਵੇਗਾ। ਸੋ ਸਾਰੇ ਉਹਨਾਂ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੋ ਜਾਗਦੇ ਹੈ ਔਰ ਜਿਨ੍ਹਾਂ ਦੇ ਦਿਲਾਂ ਦੇ ਅੰਦਰ ਮਨੁੱਖਤਾ ਹੈ, ਪ੍ਰਭ ਆਸਰਾ ਟਰਸਟ ਦੇ ਵਿੱਚ ਆ ਕੇ ਨੌਂ ਤਰੀਕ ਨੂੰ ਗਿਆਰਾਂ ਵਜੇ ਪ੍ਰੋਗਰਾਮ ਸ਼ੁਰੂ ਹੋਏਗਾ ਔਰ ਆਉਣ ਵਾਲੀ ਜਿਹੜੀ ਰਣਨੀਤੀ ਹੈ ਸਰਕਾਰ ਦੇ ਕੋਲੋਂ ਆਪਣਾ ਹੱਕ ਲੈਣ ਦੀ, ਸਰਕਾਰ ਦੇ ਕੋਲੋਂ ਉਹਨਾਂ ਲੋਕਾਂ ਦਾ ਹੱਕ ਲੈਣ ਲਈ ਜੋ ਨਿਆਸਰੇ ਨੇ, ਜੋ ਅਪਾਹਜ ਨੇ, ਜਿਨ੍ਹਾਂ ਨੂੰ ਸਰਕਾਰਾਂ ਨੇ ਵੀ ਵਿਸਾਰ ਦਿੱਤਾ ਹੈ ਔਰ ਸਮਾਜ ਨੇ ਵੀ ਵਿਸਾਰ ਦਿੱਤਾ ਹੈ। ਸੋ ਦੋਨੋਂ ਹੱਥ ਜੋੜ ਕੇ ਬੇਨਤੀ ਹੈ ਕਿ ਨੌਂ ਤਰੀਕ ਨੂੰ ਗਿਆਰਾਂ ਵਜੇ ਵੱਡੀ ਗਿਣਤੀ ਵਿੱਚ ਪ੍ਰਭ ਆਸਰਾ ਟਰਸਟ ਕੁਰਾਲੀ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।